ਸਾਡਾ ਸਿਸਟਮ ਦੇਖ ਲਓ ਕਿੰਨਾ ਵਧੀਆ ਹੈ। ਸ਼ਰਾਬ ਪੀ ਕੇ ਕਈ ਲੋਕਾਂ ਦੀ ਡੈਥ ਹੋ ਗਈ, ਚਲੋ ਹੋਇਆ ਮਾੜਾ ਹੋਇਆ। ਇੱਧਰ ਮੀਡੀਆ ਜਿਹੜਾ ਚੱਲ ਰਿਹਾ, ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਘਰ ਘਰ ਜਾ ਰਹੇ ਹੈ, ਦੁੱਖ ਦਰਦ ਵੰਡਾ ਰਹੇ ਹੈ, ਚੰਗੀ ਗੱਲ ਹੈ। ਤਾਂ ਇੱਕ ਖਬਰ ਹੋਰ ਵੀ ਆਈ ਸੀ, ਅਠਾਈ ਸਾਲਾ ਮੋਗੇ ਦਾ ਨੌਜਵਾਨ ਸੀ, ਫਾਇਰ ਬ੍ਰਿਗੇਡ ਵਿੱਚ ਉਹ ਨੌਕਰੀ ਕਰਦਾ ਸੀਗਾ ਤੇ ਇੱਕ ਮਹਿਮਾਵਾਲ ਪਿੰਡ ਸੀਗਾ, ਇੱਥੇ ਅੱਗ ਲੱਗ ਜਾਂਦੀ ਹੈ, ਉਹ ਅੱਗ ਬੁਝਾਉਣ ਜਾਂਦਾ ਸੀ, ਉਹ ਵਿੱਚ ਅੱਗ ਦੀ ਲਪੇਟ ਦੇ ਵਿੱਚ ਆ ਜਾਂਦਾ ਹੈ, ਜ਼ਖਮੀ ਹੋ ਜਾਂਦਾ ਹੈ ਤੇ ਜ਼ਖਮਾਂ ਦੀ ਤਾਬ ਨਾ ਝੱਲਦਾ ਹੋਇਆ ਜਿਹੜਾ ਆਪਣੀ ਜ਼ਿੰਦਗੀ ਤੋਂ ਹੱਥ ਧੋ ਬੈਠਦਾ ਹੈ, ਗੂੜ੍ਹੀ ਨੀਂਦੇ ਸੌਂ ਜਾਂਦਾ ਹੈ। ਉਧਰ ਕਿਸੇ ਦਾ ਧਿਆਨ ਨਹੀਂ ਗਿਆ। ਸ਼ਰਾਬ ਵਾਲੇ ਪਾਸੇ ਲਗਾਤਾਰ ਅਪਡੇਟਸ ਜਿਹੜੀਆਂ ਆ ਰਹੀਆਂ ਨੇ। ਕਹਿੰਦਾ ਮੋਗੇ ਦਾ ਅਠਾਈ ਸਾਲਾ ਗੱਭਰੂ, ਵਿਆਹ ਦੋ ਮਹੀਨੇ ਪਹਿਲਾਂ ਹੋਇਆ, ਅੱਗ ਬੁਝਾਉਂਦਾ ਵਿੱਚ ਝੁਲਸ ਗਿਆ, ਗੂੜੇ ਨੀ ਗੂੜ੍ਹੀ ਨੀਂਦੇ ਸੋਇਆ, ਸਦਮੇ ਵਿੱਚ ਪਿਆ ਸਾਰਾ ਪਰਿਵਾਰ, ਰੰਗ ਲਾਲ ਚੂੜੇ ਦਾ ਫਿੱਕਾ ਹੋਇਆ, ਹੁਕਮਰਾਨਾਂ ਨੂੰ ਸ਼ਰਾਬੀ ਦਿਸੀ ਜਾਂਦੇ, ਗਗਨਦੀਪ ਦੇ ਦਰਾਂ ਤੇ ਨਾ ਕੋਈ ਆਣ ਖਲੋਇਆ। ਤਾਂ ਸ਼ਰਾਬੀਆਂ ਦੀ ਗੱਲ ਕੀਤੀ ਜਾ ਰਹੀ ਹੈ, ਉਹਨਾਂ ਦੇ ਚੁੱਲ੍ਹੇ ਦੀ ਅੱਗ ਜਿਹੜੀ ਬੁਝਣ ਨਹੀਂ ਦਿੱਤੀ ਜਾਊਗੀ, ਦਸ ਲੱਖ ਰੁਪਈਆ ਇੱਕ ਜੀ ਨੂੰ ਨੌਕਰੀ। ਤਾਂ ਇਸ ਗਗਨਦੀਪ ਨੂੰ ਕੁਝ ਸਮਝਿਆ ਹੀ ਨਹੀਂ ਗਿਆ, ਇਸ ਦੇ ਘਰ ਕੋਈ ਆਇਆ ਹੀ ਨਹੀਂ, ਕੀ ਇਹ ਇਨਸਾਨ ਨਹੀਂ? ਉਹ ਸ਼ਰਾਬ ਪੀ ਕੇ ਉਹਨਾਂ ਦੀ ਡੈਥ ਹੋਈ ਹੈ, ਚਲੋ ਜੋ ਹੋਇਆ ਮਾੜਾ ਹੋਇਆ ਹੈ, ਪਰ ਇਹ ਵੀ ਇੱਕ ਕਰਮਚਾਰੀ ਸੀਗਾ ਜੋ ਅੱਗ ਬੁਝਾ ਰਿਹਾ ਸੀ, ਅੱਗ ਦੀ ਲਪੇਟ 'ਚ ਆ ਗਿਆ, ਝੁਲਸਿਆ ਗਿਆ, ਜ਼ਖਮ ਇੰਨੇ ਹੋ ਗਏ ਤਾਬ ਨਹੀਂ ਝੱਲੀ ਗਈ, ਡੈਥ ਹੋ ਗਈ। ਦੋ ਮਹੀਨੇ ਇਹ ਨੌਜਵਾਨ ਦਾ ਜਿਹੜਾ ਪਹਿਲਾਂ ਉਹ ਵਿਆਹ ਹੋਇਆ ਸੀਗਾ। ਤਾਂ ਪਰਿਵਾਰ ਨੇ ਸਦਮੇ 'ਚ ਜਾਣਾ ਹੀ ਹੈ, ਕੋਈ ਵੀ ਐਡਾ ਵੱਡਾ ਜਿਹੜਾ ਝਟਕਾ ਹੈ ਉਹ ਝੱਲ ਨਹੀਂ ਸਕਦਾ। ਜਵਾਨ ਪੁੱਤ ਇਸ ਦੁਨੀਆ ਤੋਂ ਚਲਿਆ ਜਾਵੇ, ਦੋ ਮਹੀਨੇ ਵਿਆਹ ਹੋਏ ਨੂੰ ਹੋਏ ਹੋਣ, ਉਸ ਕੁੜੀ ਤੇ ਕੀ ਬੀਤਦੀ ਹੋਊਗੀ, ਹਜੇ ਤਾਂ ਬਾਹਾਂ ਵਾਲਾ ਚੂੜਾ ਵੀ ਨਹੀਂ ਲਿਆ ਵਿਚਾਰੀ ਦਾ। ਤੇ ਉਸ ਪਾਸੇ ਕੋਈ ਖਬਰ ਜਿਹੜੀ ਆਈ ਨਹੀਂ। ਕਹਿਣ ਤੋਂ ਭਾਵ ਇਸ ਪਰਿਵਾਰ ਦਾ ਸਹਾਰਾ ਕੌਣ ਬਣੂਗਾ? ਇਹ ਵੀ ਦੱਸਿਆ ਜਾ ਰਿਹਾ ਕਿ ਇਹ ਕੱਚਾ ਕਰਮਚਾਰੀ ਕੱਚਾ ਕਰਮਚਾਰੀ ਸੀਗਾ, ਕੱਚਾ ਚਾਹੇ ਪੱਕਾ ਮੁਲਾਜ਼ਮ ਸੀ, ਬੰਦੇ ਨੇ ਆਪਣੀ ਡਿਊਟੀ ਨਿਭਾਈ ਹੈ, ਪਰ ਉਹਦੇ ਨਾਲ ਇਹ ਹੋਣਾ ਸੀਗਾ ਇਹ ਕਿਸੇ ਨੂੰ ਵੀ ਨਹੀਂ ਪਤਾ ਸੀ। ਹੋ ਗਿਆ, ਚਲੋ ਕਿਸੇ ਦੇ ਹੱਥ ਵੱਸ ਨਹੀਂ ਆ। ਡਿਊਟੀ ਦੌਰਾਨ ਮੁਲਾਜ਼ਮ ਕਿੰਨੇ ਜਿਹੜੇ ਸ਼ਹੀਦ ਕਹੇ ਜਾਂਦੇ ਆ, ਸ਼ਹੀਦ ਹੋ ਜਾਂਦੇ ਆ ਆਪਣੀ ਡਿਊਟੀ ਨਿਭਾਉਂਦੇ ਨਿਭਾਉਂਦੇ। ਪਰ ਇਹ ਸਰਕਾਰ ਦਾ ਫਰਜ਼ ਹੈ ਗਗਨਦੀਪ ਦੇ ਘਰੇ ਵੀ ਜਾਇਆ ਜਾਵੇ, ਉਹਦੀ ਬਾਂਹ, ਉਹਦੇ ਪਰਿਵਾਰ ਦੀ ਬਾਂਹ ਫੜੀ ਜਾਵੇ, ਉਹਨੂੰ ਸਹਾਇਤਾ ਦਿੱਤੀ ਜਾਵੇ। ਇਹਦੀ ਅੱਜ ਤੱਕ ਖਬਰ ਜਿਹੜੀ ਆਈ ਹੀ ਨਹੀਂ, ਇਕੱਲੀ ਆਹੀ ਖਬਰ ਆਈ ਆ ਵੀ ਗਗਨਦੀਪ ਸਿੰਘ ਭਾਈ ਮਹਿਮਾ ਵਾਲਾ ਪਿੰਡ ਵਿੱਚ ਗਿਆ ਸੀ ਅੱਗ ਬੁਝਾਉਣ, ਉੱਥੇ ਅੱਗ ਦੇ ਵਿੱਚ ਝੁਲਸ ਗਿਆ ਤੇ ਜ਼ਖਮਾਂ ਦੀ ਤਾਬ ਨਾ ਝੱਲਦਾ ਹੋਇਆ ਉਹਦੀ ਜਿਹੜੀ ਡੈਥ ਹੋ ਗਈ। ਪਰ ਕਿਸੇ ਵੀ ਸਰਕਾਰ ਨੇ ਉਹਨੂੰ ਵਿੱਤੀ ਸਹਾਇਤਾ ਜਾਂ ਉਹਦੇ ਪਰਿਵਾਰ ਦੇ ਜੀਅ ਨੂੰ ਨੌਕਰੀ, ਇਹਦੀ ਨਿਊਜ਼ ਨਹੀਂ ਆਈ, ਜਿਵੇਂ ਸ਼ਰਾਬੀ ਵਾਲੀਆਂ ਦੀ ਜਿਹੜੀ ਨਿਊਜ਼ ਆ ਰਹੀ ਹੈ। ਤਾਂ ਇਹ ਸਾਡਾ ਸਿਸਟਮ ਹੈ ਤੇ ਲੋਕ ਜਿਹੜੇ ਗੱਲ ਸਹੀ ਕਹਿੰਦੇ ਹੁੰਦੇ ਆ ਵੀ ਭਾਈ ਕੋਈ ਸ਼ਰਾਬ ਪੀ ਕੇ ਮਰ ਜਾਓ ਫੈਕਟਰੀ ਦੀ, ਤੁਹਾਡੇ ਪਰਿਵਾਰ ਨੂੰ ਦਸ ਲੱਖ ਰੁਪਈਆ, ਇੱਕ ਜੀਅ ਨੂੰ ਨੌਕਰੀ ਜਿਹੜੀ ਉਹ ਮਿਲ ਜੂਗੀ। ਲੋਕ ਸਹੀ ਕਹਿੰਦੇ ਆ ਵੀ ਇੱਕ ਪਾਸੇ ਮੁਲਾਜ਼ਮ ਹੈ, ਉਹਦੇ ਬੰਨੀ ਧਿਆਨ ਹੀ ਨਹੀਂ ਗਿਆ, ਤੇ ਜਿਹੜੇ ਸ਼ਰਾਬ ਪੀ ਕੇ ਬੋਤਲ ਤੇ ਲਿਖਿਆ ਵੀ ਹੁੰਦਾ ਹੈ ਸ਼ਰਾਬ ਸਿਹਤ ਲਈ ਹਾਨੀਕਾਰਕ ਹੈ, ਕਈ ਦੱਸਿਆ ਵੀ ਜਾ ਰਿਹਾ ਉਹ 'ਚ ਵੱਡੇ ਵੱਡੇ ਅੱਸੀ ਅੱਸੀ ਪਚਾਸੀ ਸਾਲ ਦੇ ਬਜ਼ੁਰਗ ਨੇ, ਕਿਵੇਂ ਹੋਇਆ, ਕੀ ਹੋਇਆ, ਉਹ ਜਾਂਚ ਹੋ ਰਹੀ ਹੈ। ਸਰਕਾਰ ਜਿਹੜੀ ਉਹਨਾਂ ਨੂੰ ਅਰੈਸਟ ਵੀ ਕਰ ਰਹੀ ਹੈ। ਚਲੋ ਇਹ ਪ੍ਰੋਸੈਸ ਹੈ, ਕਰਨਾ ਹੈ, ਕਰਨਾ ਵੀ ਚਾਹੀਦਾ ਹੈ, ਪਰ ਇਸ ਮੁਲਾਜ਼ਮ ਵੀਰ ਵੱਲ ਵੀ ਧਿਆਨ ਦੇਣਾ ਚਾਹੀਦਾ ਹੈ। ਇਹਦੀ ਨਿਊਜ਼ ਆਈ ਨਹੀਂ ਮੁੜ ਕੇ।